ਤੁਸੀਂ ਦੇਖ ਰਹੇ ਹੋ Sada Punjab Canada TV ਤੇ ਮੈਂ ਹਾਂ ਕਪਿਲ ਗਿੱਲ। ਤਾਂ ਜੇ ਗੱਲ ਕਰੀਏ ਤਾਂ ਜਿਹੜੀ ਲੰਮੇ ਚਿਰ ਤੋਂ ਜਿਹੜਾ ਬਰਸਾਤਾਂ ਹੋ ਰਹੀਆਂ ਨੇ, ਤਾਂ ਸਤਲੁਜ ਬਿਆਸ ਦੇ ਵਿੱਚ ਜਿਹੜਾ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਜਿਹੜਾ ਵੱਧ ਗਿਆ ਹੈ। ਤਾਂ 2,45,000 ਕਿਊਸਕ ਜਿਹੜਾ ਕੱਲ੍ਹ ਪਾਣੀ ਚੱਲ ਰਿਹਾ ਤੇ ਬੀਤੀ ਸ਼ਾਮ ਨੂੰ ਦੱਸਿਆ ਜਾ ਰਿਹਾ ਹੈ ਕਿ 2,60,000 ਕਿਊਸਕ ਪਾਣੀ ਜਿਹੜਾ ਪਿੱਛੋਂ ਛੱਡਿਆ ਗਿਆ ਹੈ। ਤਾਂ ਡਾਊਨ ਸਟਰੀਮ ਦੀ ਸਟਰੀਮ ਦੇ ਵਿੱਚ ਜਿਹੜਾ ਖਤਰੇ ਦੀ ਘੰਟੀ ਜਿਹੜੀ ਵੱਜ ਰਹੀ ਹੈ, ਤੁਸੀਂ ਦੇਖ ਸਕਦੇ ਹੋ ਜਿਹੜਾ ਕਿਨਾਰੇ ਤੱਕ ਜਿਹੜਾ ਪਾਣੀ ਜਿਹੜਾ ਦਰਿਆ ਦੇ ਆ ਚੁੱਕਾ ਹੈ। ਤਾਂ ਭੌਵਾਲ ਦੇ ਨਾਲ ਲੱਗਦੇ ਪਿੰਡ ਬੰਡਾਲਾ, ਜ਼ਿਲ੍ਹਾ ਤਰਨਤਾਰਨ ਤਾਂ ਹਲਕਾ ਪੱਟੀ ਦੇ ਪਿੰਡ ਨੇ, ਤਾਂ ਇੱਥੇ ਜਿਹੜਾ ਪਾਣੀ ਜਿਹੜਾ ਦਰਿਆ ਦਾ ਜਿਹੜਾ ਉਫਾਨ ਤੇ ਇਹਦੇ ਕਿਨਾਰੇ ਦੇ ਨਾਲ ਨਾਲ ਲਾ ਕੇ ਵਗਦਾ ਪਿਆ ਹੈ। ਤਾਂ ਇਸ ਵਕਤ ਕਿਸਾਨਾਂ ਦੀ ਜਿਹੜੀ ਜਾਨ ਜਿਹੜੀ ਮੁੱਠੀ ਦੇ ਵਿੱਚ ਆਈ ਪਈ ਹੈ। ਤਾਂ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਇਸ ਵਕਤ ਸਾਡੇ ਨਾਲ ਜਿਹੜੇ ਸਰਪੰਚ ਸਾਹਿਬ ਜੁੜੇ ਨੇ, ਪਿੰਡ ਤੂਤ ਤੋਂ ਸਾਬਕਾ ਸਰਪੰਚ ਨੇ। ਤਾਂ ਬਰਸਾਤ ਤੁਸੀਂ ਦੇਖ ਸਕਦੇ ਹੋ ਹੁਣ ਵੀ ਹੋ ਰਹੀ ਹੈ। ਤਾਂ ਲੰਮੇ ਸਮੇਂ ਤੋਂ ਬਰਸਾਤਾਂ ਹੋ ਰਹੀਆਂ ਤੇ ਅੱਜ ਬਰਸਾਤ ਦੇ ਵਿੱਚ ਵੀ ਜਿਹੜੇ ਤੋੜੇ ਲਗਾਏ ਜਾ ਰਹੇ, ਬੰਨ ਦੇ ਉੱਪਰ ਦੇ ਪਾਣੀ ਲੰਘਣ ਦੇ ਜਿਹੜਾ ਕਰੀਬ ਪਹੁੰਚ ਚੁੱਕਿਆ ਹੈ। ਸਰਪੰਚ ਸਾਹਿਬ, ਕਿੱਦਾਂ ਦੇਖਦੇ ਹੋ ਵੀ ਜਿੱਦਾਂ ਪਿੱਛੇ ਸੰਗਤਾਂ ਲੱਗੀਆਂ ਤੇ ਇੱਥੇ ਤੁਸੀਂ ਆਪ ਕੰਮ ਕਰ ਰਹੇ ਹੋ?
ਸਾਡੇ ਨਾਲ ਵੀ ਸੰਗਤ ਲੱਗੀ ਆ, ਪਿੰਡ ਦੀ ਆ। ਸਾਡੇ ਨਾਲ ਤਾਂ ਬਹੁਤ ਸੰਗਤ ਲੱਗੀ ਸੀ, ਪਰ ਅੱਜ ਬਾਰਿਸ਼ ਹੋਣ ਕਰਕੇ ਕੁਝ ਪਾਣੀ ਦੂਜੇ ਬੰਨੇ ਦੀ ਘੇਰਾ ਆਉਣ ਕਰਕੇ ਲੋਕਾਂ ਨੇ ਆਪੋ ਆਪਣੇ ਦਾਲ ਸਮਾਨ ਸੰਭਾਲਣ ਦੇ ਕਰਕੇ ਦਾਣੇ, ਡੰਗਰ, ਪਸ਼ੂ, ਬੱਚੇ ਬਾਹਰ ਕੱਢਣ ਕਰਕੇ ਲੋਕ ਘਟ ਗਏ ਆ। ਅੱਜ ਸਾਡੇ ਨਾਲ ਤਕਰੀਬਨ 50 ਬੰਦੇ ਵੇ ਗਏ, ਅੱਗੇ ਵੀ ਕੰਮ ਚੱਲਦਾ। ਇਹ 4 ਕਿਲੋਮੀਟਰ ਦਾ ਬੰਨ ਜਿਹੜਾ ਬੰਨਿਆ ਹੈ, 18 ਲੱਖ ਰੁਪਈਆ ਤੇ ਖਰਚਾ ਆਇਆ ਹੈ। ਇਹ ਪੰਚਾਇਤ ਨੇ ਆਪਦੇ ਵੱਲੋਂ ਬੰਨਿਆ, ਸਾਰੇ ਪਿੰਡ ਨੇ ਰਲ ਕੇ ਸਾਂਝਿਆਂ ਲੋਕਾਂ ਨੇ। ਇਹ ਇਸ ਟਾਈਮ ਆਪਾਂ ਫਿਰੋਜ਼ਪੁਰ ਜ਼ਿਲ੍ਹਾ ਤਰਨਤਾਰਨ ਤੋਂ ਦੀ ਹੱਦ ਵੱਟ ਤੇ ਖੜੇ ਆ। ਹੱਦ ਵੱਟ ਆ ਜਿਹੜੀ, ਇਹਦੇ ਉੱਤੇ ਪਾਣੀ ਚੱਲ ਰਿਹਾ ਤੇ ਪਾਣੀ ਖੇਤਾਂ ਨਾਲ ਉੱਚਾ ਹੋਇਆ ਫਿਰਦਾ। ਅਸੀਂ ਹੁਣ ਫਸਲ ਤੇ ਸਾਡੀ ਖਤਮ ਹੋ ਗਈ, ਦੂਜੇ ਬੰਨੇ ਦੀ ਆਣ ਕੇ ਪਾਣੀ ਪੈ ਗਿਆ, ਪਰ ਅਸੀਂ ਇਹ ਜ਼ੋਰ ਲਾਉਣ ਡਏ ਆ ਵੀ ਸਾਡੀ ਜਿਹੜੀ ਪੈਲੀ 'ਚ ਰੋੜ੍ਹ ਨਾ ਪਾਣੀ ਦਾ ਪੈ ਜੇ, ਟੋਏ ਨਾ ਪੈ ਜਾਣ, ਰੇਤਾ ਨਾ ਪੈ ਜੇ, ਇਸ ਗੱਲੋਂ ਬਚਾਅ ਕਰਨਾ।
ਬਿਲਕੁਲ, ਵੈਸੇ ਵੀ ਤਾਂ ਹੁਣ ਵੀ ਜੇ ਗੱਲ ਕਰੀਏ ਤਾਂ ਇਸ ਵਕਤ ਵੀ ਬਰਸਾਤ ਹੁੰਦੀ ਹੈ, ਸਹਿਮ ਤਾਂ ਬਣਿਆ ਹੀ ਹੋਇਆ ਕਿ
4 ਦਿਨ ਤੋਂ ਬਰਸਾਤ ਚੱਲ ਰਹੀ, 4 ਦਿਨ ਤੋਂ ਰਾਤ ਦਿਨ ਹੀ ਇੱਥੇ ਅਸੀਂ।
ਬਿਲਕੁਲ, ਬੰਨ ਦੇ ਬਰਾਬਰ ਜਿਹੜਾ ਪਾਣੀ ਚੱਲਦਾ ਵੀ ਕਿਤੇ ਨਾ ਕਿਤੇ ਕੋਸ਼ਿਸ਼ ਆ, ਢਾਹ ਲੱਗੀ ਹੋਈ ਸੀ, ਹੁਣ ਵੀ ਦੇਖਦੇ ਪਏ ਹਾਂ ਢਾਹ ਲੱਗੀ ਹੋਈ ਬੰਨ ਨੂੰ, ਤਾਂ ਫੇਰ ਜਿਹੜਾ ਤੋੜੇ ਲਗਾ ਕੇ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਇੱਥੇ ਕੀ ਕਹਿਣਾ ਚਾਹੁੰਦੇ ਹੋ ਸਮਾਜ ਸੇਵੀ ਨੂੰ, ਵੀਰਾਂ ਨੂੰ, ਤਾਂ ਜਾਂ ਜਿਹੜੇ ਵੀਰ ਤਾਂ ਜਿਹੜੀ ਬੰਨ ਦੀ ਸੇਵਾ ਕਰਦੇ ਨੇ, ਤੁਸੀਂ ਆਪ 5, 7, 10 ਜਣੇ ਜਿਹੜੇ ਲੱਗੇ ਦੇਖਦੇ ਪਏ ਵੀ ਕੰਮ ਕਰਦੇ ਪਏ ਹੋ।
ਸਾਡੇ ਬੰਦੇ ਅੱਗੇ ਵੀ ਹੈਗੇ, 50 ਬੰਦੇ ਤਕਰੀਬਨ ਅੱਗੇ ਵੀ ਲੱਗੇ ਆ ਤੇ ਇਸੇ ਤਰ੍ਹਾਂ ਆਪਦੇ ਆਪਦੇ ਹੀ ਬੰਦੇ ਲੱਗੇ, ਹੁਣ ਤੇ ਦੂਜੇ ਦੇ ਘਰਾਂ ਚਲੇ ਗਏ। ਜਿਹੜੀ ਸਮਾਜ ਸੇਵਾ ਸੰਸਥਾ ਨੇ ਸਾਡੀ ਮਦਦ ਕਰਨ, ਸਾਨੂੰ ਮਿੱਟੀ ਦੇ ਤੋੜੇ ਭਰ ਕੇ ਲਿਆ ਕੇ ਦੇਣ, ਕੋਈ ਤੇਲ ਪਾਣੀ ਦੀ ਸੇਵਾ ਕਰਨ ਤੇ ਜਿਹੜਾ ਇਹ ਬੰਨ ਬਚ ਸਕੇ।
ਤਾਂ ਕਿੰਨੇ ਕੁ ਵਾਟ ਜਿਹੜਾ ਇਹ ਬੰਨ ਆ ਜਿਹੜਾ ਮਤਲਬ?
ਤਕਰੀਬਨ 4 ਕਿਲੋਮੀਟਰ, 4 ਕਿਲੋਮੀਟਰ ਦਾ ਲੰਮਾ ਬੰਨ ਅਜੇ ਤੱਕ ਕਾਇਮ ਆ।
ਕੋਈ ਪ੍ਰਸ਼ਾਸਨ ਦਾ ਅਧਿਕਾਰੀ ਪਹੁੰਚਿਆ ਹੁਣ ਤੱਕ?
ਕੋਈ ਨਹੀਂ ਪਹੁੰਚਿਆ, ਕੋਈ ਨਹੀਂ ਪਹੁੰਚਿਆ ਇੱਥੇ, ਕੋਈ ਅਫਸਰ ਨਹੀਂ ਪਹੁੰਚਿਆ।
ਕੋਈ ਸਹਾਇਤਾ ਨਹੀਂ ਮਿਲੀ?
ਕੋਈ ਸਹਾਇਤਾ ਨਹੀਂ ਮਿਲੀ ਸਾਨੂੰ।
ਬਿਲਕੁਲ, ਤਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਇਸ ਵਕਤ ਜਿਹੜਾ ਭੌਵਾਲ ਤੇ ਜਿਹੜਾ ਕਹਿ ਸਕਦੇ ਹਾਂ ਬੰਡਾਲੇ ਦੇ ਜਿਹੜਾ ਸੰਨ ਦੇ ਵਿੱਚ ਜਿਹੜਾ ਬੰਨ ਹੈ, ਦਰਿਆ ਵਗਦਾ ਹੈ, ਤਾਂ ਉਹ ਜਿਹੜਾ ਉਫਾਨ ਤੇ ਹੈ ਤੇ ਬਰਾਬਰ ਬਰਾਬਰ ਕਰੀਬ ਕਰੀਬ ਕਹਿ ਲਈਏ ਤਾਂ ਤੁਸੀਂ ਦੇਖ ਸਕਦੇ ਹੋ ਵੀ ਇਸ ਵਕਤ ਜਿਹੜਾ ਢਾਹ ਲਾ ਰਿਹਾ ਹੈ ਜਿਹੜਾ ਬੰਨ ਬੰਨ ਨੂੰ ਪਾਣੀ ਲਾ ਰਿਹਾ ਢਾਹ, ਤਾਂ ਇੱਥੇ ਜਿਹੜੇ ਕਿਸਾਨ ਆ ਉਹਨਾਂ ਦੀ ਜਾਨ ਜਿਹੜੀ ਮੁੱਠੀ 'ਚ ਆਈ ਹੈ ਤੇ ਕਿਤੇ ਨਾ ਕਿਤੇ ਉਹਨਾਂ ਵੱਲੋਂ ਮੰਗ ਵੀ ਕੀਤੀ ਜਾ ਰਹੀ ਹੈ ਕਿ ਇਸ ਦੇ ਵਾਸਤੇ ਜਿਹੜਾ ਕੋਈ ਨਾ ਕੋਈ ਪ੍ਰਬੰਧ ਕੀਤਾ ਜਾਵੇ ਸੰਗਤਾਂ ਵੱਲੋਂ। ਸਾਡੇ ਨਾਲ ਵੀਰ ਜੁੜੇ ਨੇ। ਹਾਂਜੀ, ਕੀ ਨਾਂ ਜੀ ਤੁਹਾਡਾ?
ਜਸਵੰਤ ਸਿੰਘ ਜੀ।
ਤਾਂ ਕਿੱਦਾਂ ਦੇਖਦੇ ਹੋ ਜਿੱਦਾਂ ਹੁਣ ਬੰਨ ਦੇ ਨਾਲ ਪਾਣੀ ਵਗਣ ਡਿਆ ਏ, ਬਰਾਬਰ ਬਰਾਬਰ ਹੀ ਹੋ ਗਿਆ, ਇੱਕ ਦੁੱਕਾ ਇੰਚ ਦੀ ਗੱਲ ਹੈ।
ਹਾਂਜੀ ਹਾਂਜੀ, ਜ਼ਮੀਨ ਨਾਲੋਂ ਤਾਂ ਲਗਭਗ ਪਾਣੀ ਜਿਹੜਾ ਇਹ 6 ਫੁੱਟ ਉੱਚਾ ਚੱਲ ਰਿਹਾ ਏ। ਫਸਲ ਤਾਂ ਦੂਜੇ ਪਾਸਿਓਂ ਆਣ ਕੇ ਜਿਹੜੀ ਡੁੱਬ ਚੁੱਕੀ ਹੈ, ਖਰਾਬ ਹੋ ਚੁੱਕੀ। ਹੁਣ ਤਾਂ ਅਸੀਂ ਇਹੋ ਹੀ ਆ ਵੀ ਜ਼ਮੀਨ ਬਚਾਉਣ, ਜੇਕਰ ਇੱਧਰ ਟੁੱਟਦਾ ਪਾਣੀ ਤੇ ਜ਼ਮੀਨ ਬਿਲਕੁਲ ਜਿਹੜੀ ਹੈ ਨਾਸ ਹੋ ਜਾਣੀ ਹੈ ਜੀ, ਤੇ ਪਤਾ ਨਹੀਂ 20 20 30 30 ਫੁੱਟ ਡੂੰਘੇ ਟੋਏ ਪੈ ਸਕਦੇ ਆ।
ਬਿਲਕੁਲ, ਜੇ ਜਲਦੀ ਨਾ ਇਸ ਬੰਨ ਦੀ ਸਾਰ ਲਈ ਗਈ ਤਾਂ ਕਰੀਬ ਕਰੀਬ ਟੁੱਟਣ ਦੀ ਕਗਾਰ ਤੇ।
ਟੁੱਟਣ ਦੀ ਕਗਾਰ ਤੇ ਹੈ ਜੀ। ਇਹ ਤਾਂ ਹੁਣ ਪੰਚਾਇਤ ਪਿੰਡ ਵੱਲੋਂ ਹੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਜੀ, ਜ਼ਮੀਨ ਦੇ ਲਾਗੇ ਬੰਨੇ ਦੇ ਲੋਕ ਜਿਹੜੇ ਉਹ ਕੋਸ਼ਿਸ਼ ਕਰ ਰਹੇ ਆ।